ਹਾਂਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਸਾਡੇ ਚੈਨਲ Punjabi Chamatkari Upay ਤੇ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਪੰਜ ਕਾਲੀਆਂ ਮਿਰਚਾਂ ਦਾ ਕੀਤਾ ਜਾਣ ਵਾਲਾ ਇੱਕ ਛੋਟਾ ਜਿਹਾ ਉਪਾਅ ਲੈ ਕੇ ਆਏ ਹਾਂ। ਜੇਕਰ ਤੁਸੀਂ ਪੰਜ ਕਾਲੀਆਂ ਮਿਰਚਾਂ ਦੇ ਨਾਲ ਆਪਣੇ ਘਰ ਦੇ ਵਿੱਚ ਬੈਠ ਕੇ ਇਹ ਇੱਕ ਛੋਟਾ ਜਿਹਾ ਉਪਾਅ ਕਰ ਲੈਂਦੇ ਹੋ ਤੇ ਪੰਜ ਕਾਲੀਆਂ ਮਿਰਚਾਂ ਤੁਸੀਂ ਟਾਇਲਟ ਦੇ ਵਿੱਚ ਸੁੱਟ ਕੇ ਛੋਟਾ ਜਿਹਾ ਉਪਾਅ ਕਰਨਾ ਹੈ ਤੇ ਦੁਸ਼ਮਣ ਦੀ ਉਲਟੀ ਗਿਣਤੀ ਸ਼ੁਰੂ ਹੋ ਜਾਵੇਗੀ। ਸੋ ਇਸੇ ਤਰੀਕੇ ਦੇ ਨਾਲ ਹੁਣ ਆਪਾਂ ਗੱਲ ਕਰਦੇ ਹਾਂ ਕਿ ਇਸ ਉਪਾਅ ਨੂੰ ਅਸੀਂ ਕਦੋਂ, ਕਿਵੇਂ ਤੇ ਕਿਸ ਤਰੀਕੇ ਦੇ ਨਾਲ ਕਰਨਾ ਹੈ। ਇਹ ਸਾਰੀ ਜਾਣਕਾਰੀ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਸਾਰੇ ਹੀ ਭੈਣ ਭਰਾਵਾਂ ਨੂੰ ਰਿਕਵੈਸਟ ਹੈ ਕਿ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਵਾਹਿਗੁਰੂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਸੋ ਇਸੇ ਤਰੀਕੇ ਦੇ ਨਾਲ ਇਹ ਉਪਾਅ ਕਰਨ ਦੇ ਲਈ ਸਭ ਤੋਂ ਪਹਿਲਾਂ ਤੁਹਾਨੂੰ ਅਜਿਹੀ ਜਗ੍ਹਾ ਤੇ ਬੈਠਣਾ ਜਿੱਥੇ ਕੋਈ ਤੁਹਾਨੂੰ ਰੋਕ ਨਾ ਸਕੇ। ਹੁਣ ਇਸ ਉਪਾਅ ਨੂੰ ਕਰਨ ਦੇ ਲਈ ਸਭ ਤੋਂ ਪਹਿਲਾਂ ਤੁਹਾਨੂੰ ਪੰਜ ਕਾਲੀਆਂ ਮਿਰਚਾਂ ਚਾਹੀਦੀਆਂ ਨੇ। ਤੁਸੀਂ ਜੋ ਵੀ ਕਾਲੀਆਂ ਮਿਰਚਾਂ ਲੈ ਰਹੇ ਹੋ, ਉਹ ਕਾਲੀਆਂ ਮਿਰਚਾਂ ਬਿਲਕੁਲ ਟੁੱਟੀਆਂ ਹੋਈਆਂ ਨਹੀਂ ਹੋਣੀਆਂ ਚਾਹੀਦੀਆਂ। ਤੁਹਾਨੂੰ ਇੱਕ ਵੀ ਟੁੱਟੀ ਹੋਈ ਮਿਰਚ ਦੀ ਵਰਤੋਂ ਨਹੀਂ ਕਰਨੀ ਚਾਹੀਦੀ, ਨਹੀਂ ਤਾਂ ਇਹ ਉਪਾਅ ਕੰਮ ਨਹੀਂ ਕਰੇਗਾ। ਇਸ ਲਈ ਪੰਜ ਕਾਲੀਆਂ ਮਿਰਚਾਂ ਲਓ ਤੇ ਬੈਠ ਜਾਓ। ਤੁਸੀਂ ਇਹ ਜ਼ਮੀਨ ਤੇ ਬੈਠ ਕੇ ਵੀ ਕਰ ਸਕਦੇ ਹੋ। ਜੇਕਰ ਤੁਸੀਂ ਜ਼ਮੀਨ ਤੇ ਬੈਠਣ ਦੇ ਯੋਗ ਨਹੀਂ ਹੋ ਤਾਂ ਤੁਸੀਂ ਇਸ ਉਪਾਅ ਨੂੰ ਬਿਸਤਰੇ ਤੇ, ਕੁਰਸੀ ਤੇ ਜਾਂ ਫਿਰ ਕਿਤੇ ਸੋਫੇ ਤੇ ਬੈਠ ਕੇ ਵੀ ਕਰ ਸਕਦੇ ਹੋ। ਪਹਿਲਾਂ ਤੁਹਾਨੂੰ ਆਪਣੇ ਖੱਬੇ ਹੱਥ ਦੇ ਵਿੱਚ ਪੰਜ ਕਾਲੀਆਂ ਮਿਰਚਾਂ ਫੜਨੀਆਂ ਨੇ ਤੇ ਫਿਰ ਇੱਕ ਕਾਲੀ ਮਿਰਚ ਚੁੱਕੋ ਤੇ ਇੱਕ ਮੰਤਰ ਦਾ ਜਾਪ ਕਰੋ, ਓਮ ਸ਼੍ਰੀ ਭੈਰਵਾਏ ਨਮਾ। ਫਿਰ ਦੂਸਰੀ ਕਾਲੀ ਮਿਰਚ ਨੂੰ ਤੁਸੀਂ ਆਪਣੇ ਹੱਥ ਦੇ ਵਿੱਚ ਲੈਣਾ ਹੈ ਤੇ ਉਹੀ ਮੰਤਰ ਦਾ ਜਾਪ ਕਰਨਾ ਹੈ, ਓਮ ਸ਼੍ਰੀ ਭੈਰਵਾਏ ਨਮਾ। ਤੁਹਾਨੂੰ ਇਹ ਮੰਤਰ ਦਾ ਜਾਪ ਕਰਨਾ ਚਾਹੀਦਾ ਹੈ, ਓਮ ਸ਼੍ਰੀ ਭੈਰਵਾਏ ਨਮਾ, ਓਮ ਸ਼੍ਰੀ ਭੈਰਵਾਏ ਨਮਾ। ਹਰੇਕ ਕਾਲੀ ਮਿਰਚ ਤੇ ਰੱਖੋ ਤੇ ਉਹਨਾਂ ਨੂੰ ਇੱਕ ਪਾਸੇ ਰੱਖੋ। ਇੱਕ ਪੰਜ ਇਹਨਾਂ ਪੰਜ ਕਾਲੀਆਂ ਮਿਰਚਾਂ ਨੂੰ ਇੱਕ ਕਟੋਰੀ ਦੇ ਵਿੱਚ ਕਾਗਜ਼ ਦੇ ਟੁਕੜੇ ਤੇ ਜਾਂ ਜ਼ਮੀਨ ਤੇ ਰੱਖੋ। ਜਦੋਂ ਤੁਸੀਂ ਇਹਨਾਂ ਪੰਜ ਕਾਲੀਆਂ ਮਿਰਚਾਂ ਨੂੰ ਆਪਣੇ ਹੱਥ ਜਾਂ ਫਿਰ ਜ਼ਮੀਨ ਤੇ ਰੱਖਦੇ ਹੋ, ਤਾਂ ਤੁਸੀਂ ਉਸ ਸਮੇਂ ਇਸ ਮੰਤਰ ਦਾ ਬਹੁਤ ਧਿਆਨ ਦੇ ਨਾਲ ਜਾਪ ਕਰਨਾ ਹੈ। ਮੰਤਰ ਇਹ ਜਿਹੜਾ ਤੁਹਾਨੂੰ ਜੋ ਅਸੀਂ ਦੱਸਿਆ, ਇਸ ਨੂੰ ਤੁਸੀਂ ਧਿਆਨ ਦੇ ਨਾਲ ਸੁਣ ਕੇ ਜਾਂ ਫਿਰ ਕਾਪੀ ਤੇ ਵੀ ਨੋਟ ਕਰਕੇ ਰੱਖ ਸਕਦੇ ਹੋ। ਤੁਸੀਂ ਇਸ ਨੂੰ ਕਿਸੇ ਵੀ ਤਰੀਕੇ ਦੇ ਨਾਲ ਸੁਰੱਖਿਅਤ ਰੱਖ ਸਕਦੇ ਹੋ। ਤੁਸੀਂ ਇਸ ਨੂੰ ਇੱਕ ਕਾਪੀ ਦੇ ਵਿੱਚ ਲਿਖ ਸਕਦੇ ਹੋ। ਇਸ ਮੰਤਰ ਦਾ ਧਿਆਨ ਕਰੋ। ਇਹ ਇੱਕ ਬਹੁਤ ਹੀ ਸਧਾਰਨ ਜਿਹਾ ਮੰਤਰ ਹੈ, ਕਿਉਂਕਿ ਇਹ ਮੰਤਰ ਬਹੁਤ ਹੀ ਮਹੱਤਵਪੂਰਨ ਹੈ। ਤੁਹਾਨੂੰ ਅੱਗੇ ਕੀ ਕਰਨਾ ਚਾਹੀਦਾ ਹੈ, ਉਹ ਇਹ ਉਹਨਾਂ ਪੰਜ ਕਾਲੀ ਮਿਰਚਾਂ ਨੂੰ ਆਪਣੇ ਸੱਜੇ ਹੱਥ ਦੀ ਹਥੇਲੀ ਤੇ ਰੱਖੋ ਤੇ ਆਪਣੀ ਮੁੱਠੀ ਨੂੰ ਕੱਸ ਕੇ ਬੰਦ ਕਰੋ। ਤੁਹਾਨੂੰ ਆਪਣੀ ਮੁੱਠੀ ਨੂੰ ਜਿੰਨਾ ਹੋ ਸਕੇ ਕੱਸ ਕੇ ਬੰਦ ਕਰਨਾ ਹੈ ਤੇ ਬੰਦ ਕਰਨ ਤੋਂ ਬਾਅਦ ਦੇ ਵਿੱਚ ਤੁਸੀਂ ਸ਼ਤਰੂ ਨਾਸ਼ ਸ਼ਤਰੂ ਨਾਸ਼ ਕਹੋ। ਜੇਕਰ ਤੁਸੀਂ ਆਪਣੇ ਦੁਸ਼ਮਣ ਦਾ ਨਾਮ ਨਹੀਂ ਜਾਣਦੇ ਹੋ ਤਾਂ ਮੰਨ ਲਓ ਕਿ ਤੁਸੀਂ ਉਸ ਦਾ ਨਾਮ ਜਾਣਦੇ ਹੋ, ਤਾਂ ਨਾਮ ਕਹਿਣ ਤੋਂ ਬਾਅਦ ਦੇ ਵਿੱਚ ਤੁਸੀਂ ਨਾਸ਼ ਕਹੋ। ਉਦਾਹਰਨ ਦੇ ਵਜੋਂ ਸਮਝ ਲਓ ਕਿ ਜਿਵੇਂ ਪ੍ਰੀਤ, ਜੇਕਰ ਤੁਹਾਡੇ ਦੁਸ਼ਮਣ ਦਾ ਨਾਮ ਪ੍ਰੀਤ ਹੈ ਤਾਂ ਪ੍ਰੀਤ ਨਾਸ਼ ਪ੍ਰੀਤ ਨਾਸ਼ ਕਲਪਨਾ ਕਰੋ ਕਿ ਦੁਸ਼ਮਣ ਦੀ ਸ਼ਕਤੀ ਖਤਮ ਹੋ ਰਹੀ ਹੈ, ਤੁਹਾਡੇ ਦੁਸ਼ਮਣ ਤਬਾਹ ਹੋ ਰਹੇ ਨੇ, ਤੁਸੀਂ ਹਾਰ ਰਹੇ ਹੋ, ਉਹਨਾਂ ਦੇ ਬੁਰੇ ਕੰਮ ਤੁਹਾਡੇ ਤੋਂ, ਤੁਹਾਡੇ ਕਾਰੋਬਾਰ ਤੋਂ, ਤੁਹਾਡੇ ਪੈਸੇ ਤੋਂ ਦੂਰ ਕੀਤੇ ਜਾ ਰਹੇ ਨੇ। ਕਿਉਂਕਿ ਦੇਖੋ, ਕਈ ਵਾਰ ਗੁਪਤ ਦੁਸ਼ਮਣ ਤੁਹਾਨੂੰ ਕਈ ਕੰਮ ਕਰਵਾਉਂਦੇ ਨੇ, ਜਿਸ ਕਾਰਨ ਕਿਸੇ ਵੀ ਵਿਅਕਤੀ ਦੀ ਬਰਬਾਦੀ ਸ਼ੁਰੂ ਹੋ ਜਾਂਦੀ ਹੈ। ਤਾਂ ਦੇਖੋ, ਇਹ ਸਭ ਕਰਨ ਤੋਂ ਬਾਅਦ ਤੁਹਾਨੂੰ ਕੀ ਕਰਨਾ ਹੈ, ਤੁਹਾਡੇ ਕੋਲ ਜੋ ਕਾਲੀ ਮਿਰਚ ਏ, ਇਹ ਕਾਲੀਆਂ ਮਿਰਚਾਂ ਤੁਹਾਡੇ ਕੰਮ ਵਿੱਚ ਤੁਹਾਡੀ ਮਦਦ ਕਰਨਗੀਆਂ। ਤੁਹਾਨੂੰ ਇਹਨਾਂ ਕਾਲੀਆਂ ਮਿਰਚਾਂ ਨੂੰ ਆਪਣੇ ਵਾਸ਼ਰੂਮ ਦੇ ਵਿੱਚ ਲੈ ਜਾਣ ਦੀ ਲੋੜ ਏ। ਵਾਸ਼ਰੂਮ ਜਾਓ, ਤੁਹਾਡੇ ਘਰ ਵਿੱਚ ਜਿੱਥੇ ਵੀ ਤੁਹਾਡਾ ਬਾਥਰੂਮ ਏ, ਫਿਰ ਸਾਰੇ ਕਾਲੀ ਮਿਰਚਾਂ ਨੂੰ ਇੱਕ ਇੱਕ ਕਰਕੇ ਤੁਸੀਂ ਟਾਇਲਟ ਦੇ ਵਿੱਚ ਸੁੱਟ ਦਿਓ, ਪਰ ਸਾਰੇ ਇੱਕੋ ਵਾਰ ਦੇ ਵਿੱਚ ਨਹੀਂ ਸੁੱਟਣੇ। ਤੁਸੀਂ ਉਹਨਾਂ ਨੂੰ ਇੱਕ ਇੱਕ ਕਰਕੇ ਸੁੱਟੋਗੇ। ਤੁਸੀਂ ਇੱਕ ਇੱਕ ਕਰਕੇ ਸੁੱਟਣਾ ਏ ਤੇ ਹਮ ਹਮ ਸਵਾਹਾ ਕਹੋਗੇ। ਫਿਰ ਇੱਕ ਹੋਰ ਕਾਲੀ ਮਿਰਚ ਨੂੰ ਚੁੱਕੋਗੇ, ਉਸ ਨੂੰ ਸੁੱਟ ਦਿਓਗੇ ਤੇ ਫਿਰ ਤੁਸੀਂ ਹਣ ਹਣ ਸਵਾਹਾ ਬੋਲੋਗੇ। ਹਰੇਕ ਕਾਲੀ ਮਿਰਚ ਨੂੰ ਤੁਸੀਂ ਸੁੱਟਦੇ ਸਮੇਂ ਤੁਹਾਨੂੰ ਹਣ ਹਣ ਸਵਾਹਾ ਕਹਿਣ ਦੀ ਜ਼ਰੂਰਤ ਹੈ। ਤੇ ਹੁਣ ਫਲੱਸ਼ ਤੁਸੀਂ ਚਾਲੂ ਕਰ ਦੇਣੀ ਹੈ ਤੇ ਸਾਰੀਆਂ ਕਾਲੀਆਂ ਮਿਰਚਾਂ ਫਲੱਸ਼ ਹੋ ਜਾਣਗੀਆਂ। ਤੇ ਇਸ ਦੇ ਨਾਲ ਨਾਲ ਜੇਕਰ ਤੁਹਾਡੇ ਦੁਸ਼ਮਣ ਨੇ ਕੋਈ ਕਾਲਾ ਜਾਦੂ ਕੀਤਾ ਸੀ ਜਾਂ ਤੁਹਾਡੇ ਤੇ ਕੋਈ ਕਾਲਾ ਜਾਦੂ ਕਰਵਾ ਰਿਹਾ ਸੀ, ਤਾਂ ਫਿਰ ਇਸ ਨੂੰ ਕਾਲਾ ਜਾਦੂ ਸਮਝੋ। ਉਹ ਸਾਰੀਆਂ ਚੀਜ਼ਾਂ ਇਸ ਕਾਲੀ ਮਿਰਚ ਦੇ ਵਿੱਚ ਆਈਆਂ ਸਨ। ਇਸ ਦੇ ਅੰਦਰ ਇਸ ਇਸ ਦੇ ਅੰਦਰ ਲੀਨ ਹੋ ਗਈਆਂ ਸਨ। ਜਦੋਂ ਤੁਸੀਂ ਉਹਨਾਂ ਕਾਲੀਆਂ ਮਿਰਚਾਂ ਨੂੰ ਫਲੱਸ਼ ਕਰਦੇ ਹੋ ਤਾਂ ਸਮਝ ਲਓ ਕਿ ਦੁਸ਼ਮਣ ਨੇ ਤੁਹਾਡੇ ਨਾਲ ਜੋ ਵੀ ਬੁਰਾਈ ਕੀਤੀ ਸੀ, ਦੁਸ਼ਮਣ ਨੇ ਜੋ ਵੀ ਬੁਰਾ ਕੀਤਾ ਸੀ, ਉਹ ਕਾਲੀ ਮਿਰਚ ਦੇ ਦਾਣੇ ਦੇ ਨਾਲ ਦੂਰ ਹੋ ਗਈ ਹੈ। ਜੇਕਰ ਤੁਹਾਡਾ ਦੁਸ਼ਮਣ ਕਦੇ ਤੁਹਾਡੇ ਨਾਲ ਕੁਝ ਕਰਨ ਦੇ ਬਾਰੇ ਸੋਚਦਾ ਹੈ ਤੇ ਜਾਂ ਫਿਰ ਤੁਹਾਨੂੰ ਅਜਿਹਾ ਕਰਨ ਦੇ ਲਈ ਮਜਬੂਰ ਕਰਦਾ ਹੈ ਤਾਂ ਤੁਸੀਂ ਬਚ ਸਕਦੇ ਹੋ। ਇਸ ਉਪਾਅ ਨੂੰ ਤੁਸੀਂ ਦੁਬਾਰਾ ਵੀ ਅਜ਼ਮਾ ਸਕਦੇ ਹੋ। ਜੇਕਰ ਤੁਹਾਨੂੰ ਲੱਗਦਾ ਹੈ ਕਿ ਤੁਹਾਨੂੰ ਜ਼ਿੰਦਗੀ ਦੇ ਵਿੱਚ ਬਹੁਤ ਸਾਰੀਆਂ ਮੁਸੀਬਤਾਂ ਦਾ ਸਾਹਮਣਾ ਕਰਨਾ ਪੈ ਰਿਹਾ, ਸਮੱਸਿਆਵਾਂ ਦੂਰ ਨਹੀਂ ਹੋ ਰਹੀਆਂ, ਤਾਂ ਘਰ ਵਿੱਚ ਅਚਾਨਕ ਹਾਦਸੇ ਹੋ ਰਹੇ ਨੇ, ਤਾਂ ਇਸ ਉਪਾਅ ਨੂੰ ਅਜ਼ਮਾਓ। ਜੇਕਰ ਤੁਹਾਨੂੰ ਹਮੇਸ਼ਾ ਲੱਗਦਾ ਹੈ ਕਿ ਜ਼ਿੰਦਗੀ ਵਿੱਚ ਮੁਸੀਬਤਾਂ ਤੇ ਦੁੱਖ ਅਚਾਨਕ ਵੱਧ ਗਏ ਨੇ, ਤੁਹਾਡੇ ਪੈਸੇ ਅਚਾਨਕ ਗੁਆਚ ਰਹੇ ਨੇ ਜਾਂ ਕਰਜ਼ੇ ਦੀਆਂ ਸਮੱਸਿਆਵਾਂ ਵੱਧ ਰਹੀਆਂ ਨੇ, ਤਾਂ ਜਦੋਂ ਵੀ ਤੁਹਾਨੂੰ ਅਜਿਹਾ ਮਹਿਸੂਸ ਹੋਵੇ ਤਾਂ ਇਸ ਉਪਾਅ ਨੂੰ ਜ਼ਰੂਰ ਅਜ਼ਮਾਓ। ਤੁਸੀਂ ਇਹ ਉਪਾਅ ਹਰ ਦੋ ਤੋਂ ਤਿੰਨ ਮਹੀਨਿਆਂ ਦੇ ਬਾਅਦ ਜਾਂ ਹਰ ਮਹੀਨੇ ਇੱਕ ਵਾਰ ਕਰ ਸਕਦੇ ਹੋ। ਜੇਕਰ ਤੁਹਾਨੂੰ ਆਪਣੀ ਜ਼ਿੰਦਗੀ ਦੇ ਵਿੱਚ ਕੋਈ ਸਮੱਸਿਆ ਨਹੀਂ ਹੈ ਤਾਂ ਤੁਹਾਨੂੰ ਕਦੇ ਵੀ ਇਹ ਉਪਾਅ ਨਹੀਂ ਅਜ਼ਮਾਉਣਾ ਚਾਹੀਦਾ। ਜੇਕਰ ਤੁਹਾਨੂੰ ਲੱਗਦਾ ਹੈ ਕਿ ਤੁਹਾਡੇ ਦੁਸ਼ਮਣ ਤੁਹਾਨੂੰ ਬਹੁਤ ਜ਼ਿਆਦਾ ਤੰਗ ਪਰੇਸ਼ਾਨ ਕਰ ਰਹੇ ਨੇ ਜਾਂ ਤੁਹਾਡੇ ਪਿੱਠ ਪਿੱਛੇ ਹਨ, ਤਾਂ ਜਦੋਂ ਵੀ ਤੁਹਾਨੂੰ ਅਜਿਹਾ ਮਹਿਸੂਸ ਹੋਵੇ ਤਾਂ ਤੁਸੀਂ ਇਸ ਉਪਾਅ ਨੂੰ ਅਜ਼ਮਾਓ ਤੇ ਰਾਤ ਭਰ ਇਸ ਦਾ ਪ੍ਰਭਾਵ ਦੇਖੋ। ਇਹ ਇੱਕ ਬਹੁਤ ਹੀ ਵਧੀਆ ਉਪਾਅ ਹੈ। ਇਹ ਉਪਾਅ ਦੁਸ਼ਮਣ ਦੇ ਸਾਰੇ ਹੰਕਾਰ ਨੂੰ ਦੂਰ ਕਰਦਾ ਹੈ, ਕਿਉਂਕਿ ਇਹ ਉਪਾਅ ਇੱਕ ਅਜਿਹਾ ਉਪਾਅ ਹੈ ਕਿ ਦੁਸ਼ਮਣ ਕਦੇ ਵੀ ਤੁਹਾਡੇ ਵੱਲ ਪਿੱਛੇ ਮੁੜ ਕੇ ਦੇਖਣ ਦੀ ਗਲਤੀ ਨਹੀਂ ਕਰਦੇ। ਕੋਈ ਵੀ ਇਹ ਉਪਾਅ ਕਰ ਸਕਦਾ ਹੈ। ਤੁਹਾਨੂੰ ਇਹ ਉਪਾਅ ਕਦੋਂ ਕਰਨਾ ਚਾਹੀਦਾ ਹੈ? ਇਹ ਉਪਾਅ ਤੁਸੀਂ ਰਾਤ ਨੂੰ ਹੀ ਕਰ ਸਕਦੇ ਹੋ। ਤੁਸੀਂ ਇਸ ਨੂੰ ਸਵੇਰੇ ਵੀ ਕਰ ਸਕਦੇ ਹੋ, ਪਰ ਜੇ ਤੁਸੀਂ ਇਸ ਨੂੰ ਰਾਤ ਦੇ ਸਮੇਂ ਕਰਦੇ ਹੋ ਤਾਂ ਇਹ ਉਪਾਅ ਤੁਰੰਤ ਕੰਮ ਕਰਦਾ ਹੈ। ਤੁਹਾਨੂੰ ਇਸ ਨੂੰ ਕਿੰਨੀ ਵਾਰ ਕਰਨਾ ਚਾਹੀਦਾ ਹੈ? ਦੋ ਤੋਂ ਤਿੰਨ ਵਾਰ। ਇੱਕ ਪਲ ਦੇ ਵਿੱਚ ਤੁਹਾਡੇ ਦੁਸ਼ਮਣ ਤੁਹਾਡੀ ਜ਼ਿੰਦਗੀ ਤੋਂ ਪੂਰੀ ਤਰ੍ਹਾਂ ਖਤਮ ਹੋ ਜਾਣਗੇ। ਤਾਂ ਦੇਖੋ, ਕੋਈ ਵੀ ਆਦਮੀ ਜਾਂ ਔਰਤ ਇਹ ਕਰ ਸਕਦਾ ਹੈ। ਵੀਡੀਓ ਦੇ ਅੰਤ ਵਿੱਚ ਅਸੀਂ ਦੁਸ਼ਮਣਾਂ ਤੋਂ ਛੁਟਕਾਰਾ ਪਾਉਣ ਦੇ ਲਈ ਕਾਲੀ ਮਿਰਚ ਤੇ ਟਾਇਲਟ ਦੀ ਵਰਤੋਂ ਕਰਨ ਵਾਲੇ ਇੱਕ ਹੋਰ ਚਮਤਕਾਰੀ ਤੇ ਸਧਾਰਨ ਉਪਾਅ ਤੇ ਚਾਲ ਬਾਰੇ ਵੀ ਸਿੱਖਾਂਗੇ। ਇਸ ਚਾਲ ਨੂੰ ਅਪਣਾ ਕੇ ਤੁਸੀਂ ਆਪਣੇ ਦੁਸ਼ਮਣਾਂ ਤੋਂ ਛੁਟਕਾਰਾ ਪਾ ਸਕਦੇ ਹੋ ਤੇ ਉਹਨਾਂ ਨੂੰ ਆਪਣੀ ਜ਼ਿੰਦਗੀ ਤੋਂ ਹਟਾ ਸਕਦੇ ਹੋ। ਕਾਲੀ ਮਿਰਚ ਦੀ ਵਰਤੋਂ ਨਕਾਰਾਤਮਕ ਊਰਜਾ ਨੂੰ ਦੂਰ ਕਰਨ, ਦੁਸ਼ਮਣਾਂ ਦੇ ਪ੍ਰਭਾਵ ਨੂੰ ਘਟਾਉਣ ਤੇ ਚੰਗੀ ਕਿਸਮਤ ਪ੍ਰਾਪਤ ਕਰਨ ਦੇ ਲਈ ਕੀਤੀ ਜਾਂਦੀ ਹੈ। ਪਹਿਲੀ ਚਮਤਕਾਰੀ ਤੇ ਸਧਾਰਨ ਚਾਲ ਕਾਲੀ ਮਿਰਚ ਸੁੱਟਣਾ। ਇਸ ਚਾਲ ਨੂੰ ਕਰਨ ਦੇ ਲਈ ਪਹਿਲਾਂ ਕਿਸੇ ਵੀ ਐਤਵਾਰ ਜਾਂ ਸ਼ਨੀਵਾਰ ਸਵੇਰੇ ਇਸ਼ਨਾਨ ਕਰੋ, ਸਾਫ਼ ਕੱਪੜੇ ਪਾਓ, ਫਿਰ ਆਪਣੇ ਘਰ ਦੇ ਮੁੱਖ ਪ੍ਰਵੇਸ਼ ਦੁਆਰ ਤੇ ਖੜ੍ਹੇ ਹੋਵੋ ਤੇ ਇਸ ਤੋਂ ਬਾਅਦ ਦੇ ਵਿੱਚ ਸੱਤ ਕਾਲੀਆਂ ਮਿਰਚਾਂ ਲਓ। ਹਰੇਕ ਮੋਰ ਨੂੰ ਆਪਣੇ ਸਿਰ ਤੇ ਸੌਰੀ ਹਰੇਕ ਮਿਰਚ ਨੂੰ ਆਪਣੇ ਸਿਰ ਦੇ ਦੁਆਲੇ ਸੱਤ ਵਾਰ ਘੁਮਾਓ। ਇਸ ਤੋਂ ਬਾਅਦ ਘਰ ਦੀ ਦਿਸ਼ਾ ਦੇ ਵਿੱਚ ਪਿੱਛੇ ਮੁੜੋ ਤੇ ਉਹਨਾਂ ਮਿਰਚਾਂ ਨੂੰ ਇਹਨਾਂ ਬਿਨਾਂ ਮੁੜੇ ਬਾਹਰ ਸੁੱਟ ਦਿਓ। ਅਜਿਹਾ ਕਰਨ ਦੇ ਨਾਲ ਦੁਸ਼ਮਣ ਕਮਜ਼ੋਰ ਹੋ ਜਾਂਦੇ ਨੇ ਤੇ ਉਹਨਾਂ ਦਾ ਪ੍ਰਭਾਵ ਵੀ ਘਟ ਜਾਂਦਾ ਹੈ, ਦੁਸ਼ਮਣ ਤੁਹਾਡੇ ਤੋਂ ਦੂਰ ਭੱਜ ਜਾਂਦੇ ਨੇ। ਤੇ ਦੂਸਰਾ ਚਮਤਕਾਰੀ ਉਪਾਅ ਦੁਸ਼ਮਣਾਂ ਨੂੰ ਹਰਾਉਣ ਦੀ ਇੱਕ ਚਾਲ ਏ। ਕਾਲੀ ਮਿਰਚ ਤੇ ਇੱਕ ਮੰਤਰ। ਇਸ ਉਪਾਅ ਨੂੰ ਕਰਨ ਲਈ ਪਹਿਲਾਂ ਕਿਸੇ ਵੀ ਮੰਗਲਵਾਰ ਜਾਂ ਸ਼ਨੀਵਾਰ ਨੂੰ ਹਨੂਮਾਨ ਮੰਦਰ ਜਾਓ ਤੇ ਹਨੂਮਾਨ ਨੂੰ ਸਿੰਦੂਰ ਤੇ ਤੇਲ ਚੜਾਓ। ਫਿਰ ਗਿਆਰਾਂ ਕਾਲੀਆਂ ਮਿਰਚਾਂ ਨੂੰ ਇੱਕ ਸਾਫ਼ ਕੱਪੜੇ ਦੇ ਵਿੱਚ ਲਪੇਟੋ ਤੇ ਮੰਤਰ ਦਾ ਜਾਪ ਕਰੋ। ਓਮ ਹਰੀਮ ਬੰਗਲਾ ਮੁਖੀ ਸਰਵ ਦੋਸਤੀ ਵਚਨ ਮੁਕਮ ਪਦਮ ਸਤੰਭ ਹੈਜੀ ਹਾਨ ਕੀਲੇ ਬੁੱਧੀ ਬਿਨਾ ਸ਼ਹਿਰਿਓ ਸਵਾਹਾ। ਇਸ ਮੰਤਰ ਦਾ ਜਾਪ ਇੱਕ ਸੌ ਅੱਠ ਵਾਰ ਜਾਪ ਕਰੋ। ਜੇਕਰ ਤੁਸੀਂ ਚਾਹੋ ਤਾਂ ਤੁਸੀਂ ਇਹ ਮੰਤਰ ਲਿਖ ਸਕਦੇ ਹੋ। ਜਾਪ ਕਰਨ ਤੋਂ ਬਾਅਦ ਕਾਲੀਆਂ ਮਿਰਚਾਂ ਨੂੰ ਦੁਸ਼ਮਣ ਦੇ ਰਸਤੇ ਦੇ ਵਿੱਚ ਸੁੱਟ ਦਿਓ। ਇਸ ਨਾਲ ਦੁਸ਼ਮਣ ਦੇ ਨਕਾਰਾਤਮਕ ਵਿਚਾਰਾਂ ਤੇ ਕੰਮਾਂ ਦਾ ਪ੍ਰਭਾਵ ਘਟ ਜਾਵੇਗਾ। ਤੀਸਰਾ ਚਮਤਕਾਰੀ ਉਪਾਅ ਦੁਸ਼ਮਣਾਂ ਨੂੰ ਹਰਾਉਣ ਦੀ ਇੱਕ ਚਾਲ। ਇਸ ਲਈ ਇਸ ਉਪਾਅ ਨੂੰ ਕਰਨ ਦੇ ਲਈ ਪਹਿਲਾਂ ਕਿਸੇ ਵੀ ਮੰਗਲਵਾਰ ਜਾਂ ਸ਼ਨੀਵਾਰ ਨੂੰ ਪੰਜ ਕਾਲੀਆਂ ਮਿਰਚਾਂ ਤੇ ਪੰਜ ਲੌਂਗ ਲਓ। ਉਹਨਾਂ ਨੂੰ ਆਪਣੇ ਹੱਥ ਦੇ ਵਿੱਚ ਇਕੱਠੇ ਫੜੋ ਤੇ ਮੰਤਰ ਦਾ ਜਾਪ ਕਰੋ। ਮੰਤਰ ਏ ਓਮ ਦੁਰਗਾ ਨਾਮ। ਇੱਕ ਵਾਰ ਫਿਰ ਉਹਨਾਂ ਨੂੰ ਬਲਦੀ ਅੱਗ ਦੇ ਵਿੱਚ ਸੁੱਟ ਦਿਓ। ਇਹ ਉਪਾਅ ਦੁਸ਼ਮਣਾਂ ਨੂੰ ਸ਼ਾਂਤ ਕਰਦਾ ਹੈ ਤੇ ਉਹਨਾਂ ਦੀ ਬੁਰੀ ਨਜ਼ਰ ਨੂੰ ਦੂਰ ਕਰਦਾ ਹੈ। ਚੌਥਾ ਚਮਤਕਾਰੀ ਉਪਾਅ ਕਾਰੋਬਾਰ ਕਰਨ ਦਾ ਇੱਕ ਤਰੀਕਾ ਤੇ ਤੁਹਾਡੇ ਕੰਮ ਵਿੱਚ ਦੁਸ਼ਮਣਾਂ ਦੀਆਂ ਰੁਕਾਵਟਾਂ ਤੋਂ ਛੁਟਕਾਰਾ ਪਾਉਣ ਦਾ ਇੱਕ ਤਰੀਕਾ। ਇਸ ਉਪਾਅ ਨੂੰ ਕਰਨ ਲਈ ਪਹਿਲਾਂ ਸ਼ਨੀਵਾਰ ਨੂੰ ਸੱਤ ਕਾਲੀ ਮਿਰਚ ਲਓ, ਉਹਨਾਂ ਨੂੰ ਆਪਣੇ ਸਿਰ ਤੇ ਸੱਤ ਵਾਰ ਘੁਮਾਓ ਤੇ ਫਿਰ ਉਹਨਾਂ ਨੂੰ ਇੱਕ ਇਕਾਂਤ ਜਗ੍ਹਾ ਤੇ ਸੁੱਟ ਦਿਓ। ਅਜਿਹਾ ਕਰਨ ਦੇ ਨਾਲ ਤੁਹਾਡੇ ਕਾਰੋਬਾਰ ਤੇ ਨੌਕਰੀ ਵਿੱਚ ਰੁਕਾਵਟ ਪਾਉਣ ਵਾਲੇ ਦੁਸ਼ਮਣ ਕਮਜ਼ੋਰ ਹੋ ਜਾਂਦੇ ਨੇ। ਪੰਜਵਾਂ ਚਮਤਕਾਰੀ ਉਪਾਅ ਟਾਇਲਟ ਵਿੱਚ ਫਟਕੜੀ ਦੀ ਵਰਤੋਂ ਕਰਨਾ। ਵਾਸਤੂ ਸ਼ਾਸਤਰ ਦੇ ਅਨੁਸਾਰ ਟਾਇਲਟ ਦੀ ਸਹੀ ਸਥਿਤੀ ਤੇ ਇਸ ਵਿੱਚ ਕੁਝ ਉਪਾਅ ਦੁਸ਼ਮਣ ਦੀਆਂ ਬੁਰਾਈਆਂ ਤੇ ਨਕਾਰਾਤਮਕ ਊਰਜਾ ਨੂੰ ਖਤਮ ਕਰ ਸਕਦੇ ਨੇ। ਇਸ ਉਪਾਅ ਨੂੰ ਕਰਨ ਦੇ ਲਈ ਪਹਿਲਾਂ ਸ਼ਨੀਵਾਰ ਨੂੰ ਇੱਕ ਕਟੋਰੀ ਵਿੱਚ ਪੰਜਾਹ ਗ੍ਰਾਮ ਫਿਟਕੜੀ ਲਓ ਤੇ ਇਸ ਨੂੰ ਆਪਣੇ ਘਰ ਦੇ ਟਾਇਲਟ ਵਿੱਚ ਰੱਖੋ ਤੇ ਇਹਨੂੰ ਹਰ ਸੱਤ ਦਿਨਾਂ ਬਾਅਦ ਬਦਲੋ ਤੇ ਪੁਰਾਣੀ ਫਿਟਕੜੀ ਨੂੰ ਇੱਕ ਇਕਾਂਤ ਜਗ੍ਹਾ ਤੇ ਡੋਲ੍ਹ ਦਿਓ। ਇਹ ਉਪਾਅ ਦੁਸ਼ਮਣਾਂ ਦੇ ਮਾੜੇ ਪ੍ਰਭਾਵਾਂ ਨੂੰ ਖਤਮ ਕਰਦਾ ਏ ਤੇ ਘਰ ਦੇ ਵਿੱਚ ਸ਼ਾਂਤੀ ਬਣਾਈ ਰੱਖਦਾ ਏ। ਛੇਵਾਂ ਚਮਤਕਾਰੀ ਉਪਾਅ, ਟਾਇਲਟ ਵਿੱਚ ਸਮੁੰਦਰੀ ਨਮਕ ਦੀ ਵਰਤੋਂ ਕਰਨਾ। ਇਹ ਉਪਾਅ ਨੂੰ ਕਰਨ ਲਈ ਪਹਿਲਾਂ